Riding high when I was king, I played it hard and fast. I walked away, you want me there. Easy come and easy go, and it would. My feet, you let me go, yeah, my feet, you let me know. Anytime I see you, let me know. But I
ਸਕੂਲ ਆ ਵੀਰੇ ਪਹਿਲੇ ਪਹਿਲੇ ਨੰਬਰ ਤੇ ਆਇਆ।
ਉਹ ਤੂੰ ਜਾ ਸਕੂਲ ਤੇਰਾ ਟੱਟੀ ਐਂਬਰ ਸਕੂਲ
ਖੋ ਖੋ ਚ ਵੀ ਪਹਿਲੇ ਨੰਬਰ ਤੇ, ਬੈਡਮਿੰਟਨ ਚ ਵੀ, ਕਿ ਉਹ ਚ ਵੀ, ਵਾਲੀਬਾਲ ਚ ਵੀ ਸਾਡਾ ਸਕੂਲ ਹਾਰ ਕੇ ਗਿਆ।
ਬਸ ਬਸ ਰਹਿਣ ਦੇ।
ਆ ਬੈਠ ਕੇ ਆ ਤੂੰ ਬੈਠ ਕੇ ਚੁੱਪ ਥੱਪੜ ਹਾਲੇ ਰੋਕ ਕੇ ਸਾਡਾ ਸਕੂਲ ਗਿਆ।
ਸਾਡਾ ਸੈਕਿੰਡ ਆਇਆ। ਟੱਟੀ ਜਾ ਸਕੂਲ ਹੈ ਤੁਹਾਡਾ।
ਸਾਡੀ ਮੁਸਕਾਨ ਮੈਨੂੰ ਕਹਿੰਦੀ ਕਿ ਅੱਗੇ ਤੋਂ ਨਹੀਂ ਲੈ ਗਿਆ ਥੱਪੜ ਹਾਲੇ ਹੁਣ ਅੱਜ ਪਹਿਲੇ ਨੰਬਰ ਤੇ ਆਇਆ।
ਭਾਮਿਆ ਫਸਟ ਆਇਆ।
ਖੋ ਖੋ ਚ ਵੀ ਅਸੀਂ ਪਹਿਲੇ ਨੰਬਰ ਤੇ ਆਏ ਆ।
ਖੋ ਖੋ ਦੇ ਵਿੱਚ ਅਸੀਂ ਆਇਆ ਮੁੰਡਾ ਆਇਆ ਸਾਡੇ ਬਹੁਤ ਬਸ।
ਬੈਡਮਿੰਟਨ ਚ ਵੀ ਥੱਪੜ ਹਾਲੇ ਸਾਡੀ ਕੁੜੀਆਂ ਦਾ ਸਾਡਾ ਮੁੰਡਾ ਸਾਡੇ ਸਕੂਲ ਚ ਨਹੀਂ ਆਇਆ ਹੈਗਾ ਆ ਤੇ ਥੱਪੜ ਹਾਲੇ ਤੈਨੂੰ ਮੈਂ ਇੱਟ ਮਾਰ ਦਿਆ ਜਾ ਕੇ।
ਮੈਂ ਝੂਠ ਮਾਰਦੇ ਕਿਵੇਂ? ਦੇਖ ਲਓ ਜੇ ਤੁਸੀਂ ਹੁਣ ਦੇਖਣਾ ਚਾਹੁੰਦੇ ਹੋ ਡੀਡੀ Punjabi ਤੇ ਸ਼ੋਅ, ਦੇਖ ਲਓ ਕੌਣ ਜਿੱਤਿਆ ਹੋਊਗਾ, ਡੀਡੀ Punjabi ਚੈਨਲ।
ਥੱਪੜ ਹਾਲੇ ਆਹ ਪਾਇਆ ਨਹੀਂ ਹੈਗਾ।
ਓਏ
ਡੀਡੀ Punjabi ਤੇ ਤਾਂ ਆਉਂਦਾ ਹੀ ਨਹੀਂ ਕਿ।
ਹਾਂ ਮੈਂ ਆ ਤੂੰ ਥੱਪੜ
ਡੀਵੀਡੀ ਡੀਵੀਡੀ
ਡੀਵੀ ਤੇ ਵੀ ਨਹੀਂ ਆਉਂਦਾ।
ਹਾਲੇ ਉੱਥੇ ਗਿਆ ਉੱਥੇ ਗਿਆ ਦੀ ਉਹਨੇ ਉਹ ਇਹ ਮਾਰ ਜਾਂਦਾ ਸੀ ਮਰ ਪਛਾਮਾ
ਓਏ ਇਹਨਾਂ ਦੇ ਜਿੱਤਿਆ ਹੀ ਨਹੀਂ ਓਏ ਓਏ ਮਾਰਦੇ ਆ। ਮਾਰ ਤੂੰ ਇੱਕ ਹੋਰ ਮਾਰ ਇਹਦੇ। ਨਾ।
ਤਾਂ ਵੀਰੇ ਨੇ ਕਿਹਾ ਤਾ
ਚੱਲ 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 ਚੱਲ। ਹੋਰ ਡਲਾ ਚੱਕ ਤੂੰ ਬੋਲ ਤਾਂ ਟੱਟੀ ਚ ਗਈ। ਬੋਲ ਦੇ ਦੇ ਬਹੁਤ ਮਹਿੰਗੀ ਆ।
ਨਹੀਂ ਬਾਤ ਉਹਨੇ ਜਿਹੜੀ ਮਾਰੀ ਮਾਰੇ ਦੋ ਵਾਰ ਮਾਰੀ ਉਹਨੇ।
ਟੋਬੇ ਚ ਨਾ ਮਾਰੀ, ਇੱਧਰ ਆਉਣ ਦੇ ਉਹਨੂੰ ਫਿਰ
ਮੈਂ ਮਾਰਦਾ ਉਹਨੂੰ, ਮੈਂ ਟੋਪੇ ਵਿੱਚ ਮਾਰ ਗੁੰਨਾ ਮੈਂ ਮੈਂ ਤੇ ਦੂੰਗਾ।
ਪ- ਪਤਾ ਕਿੰਨੇ ਦੀ ਆ?
ਹਾਂ, ਜਿਹੜੀ ਉਹਨੇ ਮਾਰ ਦਿਆ ਤੇ ਹੁਣ ਇੱਟਾਂ ਚੱਕਦੀ ਐ।
ਪੰਜ
ਬੜਾ ਬਣਾਉ ਮੈਨੂੰ ਨਹੀਂ ਚਾਹੀਦੀ।
ਪੰਜ ਹਜ਼ਾਰ ਦੀ ਆ ਇਹ।
ਕੀ ਬੋਲ ਹੈ
ਉਹ ਪੰਜ ਹਜ਼ਾਰ ਦੀ ਆ ਇਹ।
ਕੀ ਬੋਲ ਹੈ
ਥੱਪੜ ਖਾਤਾ ਮੈਂ ਤੁਹਾਡਾ ਸਕੂਲ ਟੱਟੀ ਹੋਊਗਾ।
ਤੇਰਾ ਸਕੂਲ ਹਰਾਮ ਕਰ
ਮੈਂ ਹੁਣ ਤੁਹਾਡਾ ਸਕੂਲ ਹੋਊਗਾ। ਚੱਲ ਬੇ।
ਮੈਂ ਤੇਰੇ ਘਰ ਤੇਰਾ
ਅੰਦਰ ਨਹੀਂ ਜਾਣਾ, ਅੰਦਰ ਕੋਈ ਨਹੀਂ ਹੈਗਾ।
ਪਰ ਮਾਰ ਦੇ ਯਾਰ ਕਿਉਂ ਹੈ?
ਮੇਰੇ ਹੱਥ ਕੀ ਹੋਈ ਆ?
ਹਾਂ ਇੰਨਾ
ਤੈਨੂੰ ਮਾਰਿਆ ਮੈਂ ਤੇ ਸਾਡੇ ਸਕੂਲ ਵਾਲੇ ਬੜਾ ਮਾਰਦਾ।
ਤੂੰ ਸਾਡੇ ਸਕੂਲ ਨੂੰ ਮਾਰਾਂ
ਫਿਰ ਸਾਡਾ ਸਕੂਲ ਹਾਰਿਆ, ਸਾਡਾ ਜਿੱਤਿਆ।
ਫੇਰ ਕੀ ਹੋਇਆ?
ਫੇਰ
ਸਕੂਲ ਦਾ ਇੱਥੇ ਉਹਨੇ ਅਜੀ ਜੁੜ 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 ਮੈਂ ਮਾਮੇ ਮਾਮੇ।
ਇਹ ਮਾਰਿਆ ਤੇ ਵੀਰੇ ਮੈਂ ਹੱਥ ਤੇ ਜ਼ੋਰ ਦਾ ਗਰੌਰ ਜਾ ਰਹੀ ਹੁਣ ਡੱਗਰ ਦੇ ਵਿੱਚੇ ਫਿਰੀ ਜਾਂਦਾ ਆ ਕੇ ਥੋੜੇ ਮਸ
ਗਰਾਊਂਡ ਜਾਣ ਦੇ ਉਰੇ ਬੈਠਾ ਸੀਗਾ, ਉਹ ਆ ਗਈ ਉਹਨਾਂ।
ਥੱਪੜ ਕਰਦੇ ਮੈਂ ਨਾ ਟੈਗਾ ਨਹੀਂ ਆਇਆ ਮੈਨੂੰ।
ਸਿੰਮਾ ਨੇ ਸਕੂਲ ਚ ਕਿਹਾ ਤਾਂ ਵੀ ਆਪਾਂ ਖੇਡਣਾ ਏ।
ਗਰਾਊਂਡ ਜਾਣ ਲਈ ਮੈਂ ਉਰੇ ਆਇਆ ਸੀਗਾ।
ਫੇਰ ਫਿਰ ਤੂੰ ਸਾਡੇ ਨਾਲ ਖੇਡਣਾ ਕੁੜੀਆਂ ਨਾਲ ਫੇਰ ਫਿਰ ਤੂੰ ਮੇਰੇ ਨਾਲ ਕਾਹਤੋਂ ਬੁਲਾਉਣਾ ਮੈਨੂੰ?
ਹਾਂ ਤੰਮੂ ਨਾਲ ਮੈਂ ਖੇਲਿਆ ਹੁਣ ਹਾਂ ਇਹ ਬੁਲਾਉਣੀ ਆ ਮੈਂ।
ਓ ਬਈ ਯਾਰ ਤੇਰੇ ਸਾ ਮੈਨੂੰ ਸਿੰਮਾ ਸਕੂਲ ਚ ਕਿਹਾ ਤਾਂ ਵੀ ਹਾਂ ਤੂੰ ਮੇਰੇ ਨਾਲ ਖੇਲ ਲਈ।
ਫਿਰ ਮੈਂ
ਫੇਰ ਤੂੰ ਬਣਾ ਬੋਲਿਆ ਸਾਡੇ ਸਕੂਲ ਨੂੰ।
ਜਿਹੜਾ ਤੂੰ ਬੋਲਿਆ।
ਤੇਰੇ ਸਕੂਲ ਨੂੰ ਬੋਲਿਆ। ਹਾਂ ਮੈਂ ਤੈਨੂੰ ਐ ਵੀ ਕਿਹਾ ਤੁਹਾਡਾ ਸਕੂਲ ਹਾਰਿਆ। ਫਿਰ ਤੂੰ ਸਾਡੇ ਸਕੂਲ ਨੂੰ ਕਹਿੰਦਾ ਪੁੱਠਾ ਬੋਲਿਆ ਸਾਡਾ ਸਕੂਲ ਜਿੱਤੇ ਆ ਸਾਰੇ। ਉਹ ਜਿਹੜਾ ਉਹ ਖਾਲਸਪੁਰ ਸਕੂਲ ਵੀ ਹਾਰ ਕੇ ਗਿਆ। ਤੇ ਪਤਾ ਹੋਵੇ ਖਾਲਸਪੁਰ ਹਾਰ ਕੇ ਗਿਆ ਪਹਿਲਾਂ ਨੰਬਰ ਸਾਡਾ ਸਕੂਲ ਆਇਆ।
ਪਹਿਲਾਂ ਮੋਗਰੀ ਚੜਦਾ ਆਪਣੇ ਅੰਦਰ ਲੱਗਿਆ ਹਾਂ ਨੋ।
ਲੈ। ਸਿੱਟੀ ਖਾਲਸਪੁਰ ਜਿੱਤਿਆ ਸਾਡਾ ਸਾਰਾ ਸਕੂਲ ਜਿੱਤ ਗਿਆ। ਖੋ ਖੋ ਚ ਵੀ ਬੈਡਮਿੰਟਨ ਚ ਵੀ
ਖਾਦਪੁਰ ਚ ਕੀ ਆ ਉਹ ਸਾਡੋਂ ਹਾਰ ਕੇ ਗਿਆ।
ਆ ਬਈ ਯਾਰ ਕੇ ਤੁਹਾਡਾ ਵੀ ਤਾਂ ਹਾਰ ਕੇ ਗਿਆ।
ਸਾਡੇ ਸਕੂਲ ਫਿਰ ਸਾਡੇ ਸਕੂਲ ਚ ਸਾਡੇ ਸਕੂਲ ਸੈਕੰਡ ਆਇਆ।
ਫਿਰ ਤਾਂ ਸਾਡਾ ਆ ਤੂੰ ਬਈ ਕੇ ਓਏ ਓਏ ਆ ਮਾਰੀ ਵਾਲਾ ਸਿੰਮਾ ਨੂੰ ਬੁਲਾ ਕੇ ਲੈ ਕੇ ਆਈ ਵੀਰੇ ਮੈਂ ਦੋ ਮਿੰਟ।
ਸਾਡਾ ਸਕੂਲ ਬੁਲਾ ਲੈ ਜਾ ਕੁਝ ਨਹੀਂ ਹੁੰਦਾ।
ਸਿਮਰਨ ਦੀਦੀ
ਬਹੁਤ ਬੇਇੱਜ਼ਤੀ ਹੁੰਦੀ ਆ ਉਹ ਤੇਰੀ ਤਾਂ ਓਏ।
ਸੈਕੰਡ ਦਾ ਸਾਡਾ ਸਕੂਲ ਆਇਆ।
ਸਵਾਹ ਆਇਆ।
ਨੋ।
ਫਿਰ ਗਾਂ ਥੋੜੀ ਜਾਊਗਾ ਉਹ ਉੱਥੇ ਹੀ ਰਹਿ ਗਿਆ ਉਹ।
ਨੋ।
ਬੇਕਾਰ ਹੋ ਤੁਸੀਂ।
ਸਾਨੂੰ ਜੇ ਖਿਲਾਉਂਦੇ ਨਹੀਂ ਅਸੀਂ ਬੇਕਾਰ ਆ। ਉਈਓ ਜੇ ਸਾਨੂੰ ਖਿਲਾਉਣ ਨਾ ਅਸੀਂ ਉਈਓ ਧੂੜ ਨਾ ਕੱਢ ਦੇਣ ਉੱਤੇ।
ਓਏ ਰਹਿਣ ਦੇ ਰਹਿਣ ਦੇ। ਤੇਰੇ ਬੂਥੀ ਦੇਖਿਆ ਤੈਂ ਆਪਣੀ ਭੱਜ ਹੁੰਦਾ ਨੀ ਤੂੰ।
ਮੈਂ ਤਾਂ ਬਸ ਸਕੂਲ ਨਹੀਂ ਹੋ
ਭੱਜ ਨਾ। ਹੈਂ? ਹੂੰ ਹੋ ਜੇ ਭੱਜ ਹੁੰਦਾ ਨਹੀਂ ਤੇ ਤੂੰ। ਕੁੜੀ ਤੋਂ ਛਿੱਤਰ ਖਾ ਲੈਣਾ। ਹੋਰ ਤੈਨੂੰ ਕੰਮ ਨਹੀਂ ਕਾਰ ਉਰੇ।
ਆ ਗਿਆ ਤੂੰ ਕਹਿੰਦੀ ਕਹਿੰਦੀ ਤੇਰਾ ਸਕੂਲ ਤਾਂ ਹਾਰ ਗਿਆ ਕਹਿੰਦੀ ਤੂੰ ਕੌਣ ਹੈ ਹਾਂ ਸ਼ਗਨ ਦਾ ਕਹਿੰਦੀ ਹਾਰ ਕੇ ਗਿਆ ਉਹਨੂੰ ਮਾਰ ਜਾਂਦਾ ਕਹਿੰਦੀ ਆਏ ਆ ਵੀ ਸਾਡੇ ਸਕੂਲ ਦੀ ਬੇਇੱਜ਼ਤੀ ਨਾ ਹੋਵੇ।
ਬੁਲਾ ਲੈ ਚੱਲ ਬੁਲਾ ਕੇ।
ਫਿਰ ਤੂੰ ਰੋਂਦਾ ਕਾਹਦੇ ਆ, ਸਾਡਾ ਸਕੂਲ ਹਾਰਿਆ। ਫਿਰ ਕੀ ਰੋਣ ਵਾਲੀ ਕੀ ਬੜੀ ਗੱਲ ਆ? ਤੁਹਾਡੇ ਸਕੂਲ ਸਕੂਲ ਦੇ ਕੁੜੀਆਂ ਵੀ ਹਾਰੀਆਂ। ਅੰਨੀਆਂ ਨੇ ਕੁੜੀਆਂ ਲੈ ਮੁਸਕਾਨ ਵੀ ਖੜਨਾ ਆਉਂਦਾ ਨਹੀਂ ਉਹਨਾਂ ਨੂੰ।
ਨੋ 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 ਨੋ
ਥੱਪੜ ਕਰਕੇ ਫਿਰ ਸਾਹੀ ਮੋਗਰੀ ਸਿਰ ਤੇ ਖਾਊਗਾ।
ਮੋਗਰੀ ਜਾ
ਇੱਕ ਇੱਕ ਮੈਂ ਤੇਰੇ ਮਾਰ ਦੂੰਗੀ
ਮੋਗਰੀ ਸਾਈਡ ਕਾਲੇ ਨੂੰ ਮੋਗਰੀ। ਉਈਓ ਮੈਂ ਮੋਗਰੀ ਇਹਨੂੰ ਬੁਲਾਈਏ ਇੱਟ ਰੱਖ ਦੇ। ਓਏ ਡੰਡਾ ਫਿਰ ਕਿਉਂ ਚੱਕਣਾ? ਮੈਂ ਉਹਦੇ ਪਿੱਛੇ ਡੰਡਾ ਚੱਕਣਾ
ਤੂੰ ਮੇਰਾ ਹੱਥ ਤੇ ਕੁਛ ਮਰਜ਼ੀ ਟੱਕਾ ਦੇ ਕੇ ਲੈਣਾ।
ਹਾਂ ਉਈਓ
ਫਿਰ ਸਕੂਲ ਬਣਾ ਕੇ ਬੋਲਦਾ ਤੇ ਸਕੂਲ ਨੂੰ ਬੋਲਿਆ ਮੈਂ। ਤੇ ਬੋਲਿਆ ਹੋਵੇ ਤਾਂ ਬੋਲ ਮੈਨੂੰ। ਇਹਨਾਂ ਸਕੂਲ ਵੀ ਤਾਂ ਉੱਧਰ ਹਾਰ ਕੇ ਗਿਆ।
ਕੁੜੀਆਂ ਹਾਰ ਕੇ ਗਈਆਂ।
ਕੁੜੀਆਂ ਵੀ ਉੱਧਰ ਮੁੰਡੇ ਵੀ ਤਾਂ ਹਾਰ ਕੇ ਗਏ ਆ।
ਇੱਕ ਦਿਨ
ਆ ਡੀਪੀਐਸ ਦੀ ਭਾਂਜ ਇਕੱਠੀ ਕਰਕੇ ਲਿਆਂਦੀ ਹੋਈ ਸੀ ਉਹਨਾਂ ਨੇ।
ਹਾਂ।
ਇੱਕ ਦਿਨ ਹਾਰ ਕੇ ਗਿਆ ਪਹਿਲ
ਆ ਬਈ
ਅੱਜ ਛੋਟੇ ਮੋਟੇ ਜਵਾਕ ਚੱਕ ਕੇ ਲਿਆਂਦੇ ਹੋਏ।
ਪਹਿਲੇ ਉਹ ਪਹਿਲੇ ਦਿਨ ਹਾਰੀ ਪਹਿਲੇ ਦਿਨ ਤੁਸੀਂ ਉਈਓ ਕਰਨ ਲੱਗ ਗਏ।
ਆਹੋ ਖੜਾਇਆ ਹੀ ਨਹੀਂ ਤੂੰ ਬੈਠ ਕੇ ਕਿਹੜਾ ਥੋੜਾ ਕੁੜੀਆਂ ਵੀ ਹਾਰੀਆਂ ਮੁੰਡੇ ਵੀ ਹਾਰ ਕੇ ਗਏ ਆ।
ਅੰਡਰ ਫੋਰਟੀਨ ਹੋਏ ਅੰਡਰ 14 ਹੋਏ ਸੀਗੇ ਪਹਿਲੇ ਪਹਿਲੇ ਦਿਨ ਮੇਰੇ ਸਕੂਲ ਸਾਡੇ ਸਕੂਲ ਹਾਰ ਗਿਆ। ਖੇਲੇ ਉਹ ਵਧੀਆ ਸੀਗੇ। ਨੈਕਸਟ ਡੇ 2-0 ਜਿੱਤ ਗਿਆ।
ਇਹਨਾਂ ਵਧੀਆ
ਖੇਲੇ ਤਾਂ ਹੈ ਹੀ ਨਹੀਂ ਖੇਲਣ ਤੋਂ ਪਹਿਲਾਂ ਹੀ ਲੰਘ ਗਏ।
ਆਹੋ ਖੇਲਣ ਤੋਂ ਪਹਿਲਾਂ ਹੀ ਸਾਡਾ ਸਕੂਲ ਜਿਤਾ ਤਾ ਇਹਨਾਂ ਨੇ ਪਹਿਲਾਂ ਹੀ ਲੰਘ ਗਏ।
ਨੈਕਸਟ ਡੇ ਨੈਕਸਟ ਡੇ ਗਿਆ।
ਦੂਜੇ ਦਿਨ ਇਹ ਜਿੱਤ ਗਏ ਤੇ।
ਕੋਈ ਕੋਈ ਟੀਮ ਜਿੱਤੀ ਹੋਣੀ।
ਹਾਂ ਦੂਜੇ
ਕੋਈ ਜਿੱਤੀ ਆ ਜ਼ਿਆਦਾ ਨਹੀਂ ਜਿੱਤੀ। ਦੂਜੇ ਨੰਬਰ ਤੇ ਆ ਤੁਹਾਡਾ ਸਕੂਲ।
ਹਾਂ ਉਹ
ਹੈ ਆਇਆ ਤਾਂ ਦੂਜੇ ਨੰਬਰ ਤੇ ਪਹਿਲਾਂ ਤਾਂ ਸਾਡਾ ਹੀ ਆਇਆ।
ਫਿਰ ਦੂਜੇ ਤੇ ਆਇਆ।
ਫੇਰ
ਉੱਥੇ ਇਹਨਾਂ ਦੀ ਮੈਡਮ ਦੀ ਬੇਇੱਜ਼ਤੀ ਕਰਕੇ ਕਹਿੰਦੇ ਪਹਿਲਾਂ ਰੂਲਸ ਖਾ ਕੇ ਲੈ ਕੇ ਆਓ ਫੇਰ ਲੈ ਕੇ ਆਓ ਇਹਨਾਂ ਨੂੰ।
ਬੇਇੱਜ਼ਤੀ ਓ ਕਰਤੀ ਮੁਸਕਾਨ ਦੀ।
ਪਹਿਲੇ ਗੱਲ ਸੁਣੋ, ਮੈਂ ਤੁਹਾਨੂੰ ਕਦਾ ਕੀ ਕਹਿੰਦਾ, ਮੈਂ ਕਿਹੜਾ ਫਸਟ ਗਿਆ? ਮੈਂ ਪਹਿਲਾਂ ਸੈਕਿੰਡ ਸੈਕਿੰਡ ਕਹਿੰਦਾ ਸੀਗਾ ਵੀ ਸੈਕਿੰਡ ਆਈ ਹੈ ਸਾਡੀ ਪੋਜੀਸ਼ਨ।
ਇਹ ਸਿਮਰੀ ਉਰੇ ਆ ਮੇਰੀ
ਉਹ ਪਰ ਸਵਾਦ ਤਾਂ ਉਦੋਂ ਆਇਆ ਜਦ ਬਾਲ ਵੱਜੀ ਆ ਲੈਦਰ ਵਾਲੀ।
ਹੋਰ ਬਹੁਤ ਜ਼ੋਰ ਕੇ ਵੱਜੀ ਆ ਲੈਦਰ ਵਾਲੀ ਬੋਲ ਮੇਰੇ ਤੋਂ ਆਏ ਦੇ।
ਤੂੰ ਹੀ ਤਾਂ ਨੇ ਉੱਥੇ ਮਾਰੀ।
ਸਵਾ ਕਾਹਦੇ ਮੈਨੂੰ ਉਹਦੇ ਵਿੱਚ ਮਾਰਨਾ ਤੇ ਫਿਰ ਮੈਨੂੰ ਗੁੱਸਾ ਚੜ ਗਿਆ, ਮੈਂ ਮਾਰੀ। ਫਿਰ ਮੈਂ ਧੱਕਾ ਮਾਰ ਕੇ ਭੱਜਿਆ, ਫਿਰ ਤੂੰ ਭੱਜਣ ਲੱਗਿਆ ਫਿਰ ਮੈਂ ਤੇ ਬੋਲੇ ਵੱਜੀ
ਨਾ
ਚਲੋ ਇੱਥੇ ਹੀ ਖਤਮ ਕਰਦੇ ਹਾਂ ਕਹਾਣੀ।
ਨਾ ਪਹਿਲੇ ਜਦ ਮੈਂ ਤੁਹਾਨੂੰ ਦੱਸਾਂ
ਨਾ ਸਾਰੇ ਕਹੋ ਲਾਈਕ ਸਬਸਕ੍ਰਾਈਬ ਕਮੈਂਟ ਕਰੋ। ਓਕੇ।
ਮੈਂ ਸਬਸਕ੍ਰਾਈਬ ਨੂੰ ਲਾਈਕ ਕਰ ਦੋ।
ਲੈ।